ਇਹ ਤਸਵੀਰਾਂ ਤੁਸੀਂ ਲੁਧਿਆਣਾ ਦੇ ਲੋਹਾਰਾ ਪੁਲ ਤੋਂ ਦੇਖ ਰਹੇ ਹੋ, ਜਿੱਥੇ ਕਿ ਲੋਹਾਰਾ ਪੁਲ ਅਕਸਰ ਹੀ ਦੇਖਿਆ ਜਾਂਦਾ ਸੀ ਖਸਤਾ ਹਾਲਾਤਾਂ ਦੇ ਵਿੱਚ ਨੇ, ਪਰ ਹੁਣ ਲੋਹਾਰਾ ਪੁਲ ਜਿਹੜਾ ਯੂਜ਼ ਲੋਕ ਡੇਲੀ ਕਰਦੇ ਸੀ, ਉਹਨਾਂ ਦੇ ਲਈ ਬੜੀ ਅਹਿਮ ਖਬਰ ਹੈ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ, ਨਗਰ ਨਿਗਮ ਲੁਧਿਆਣਾ ਦੇ ਵੱਲੋਂ ਇਸ ਪੁਲ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ। ਨਵਾਂ ਪੁਲ ਬਣ ਰਿਹਾ ਹੈ ਤੇ ਕਿਹਾ ਇਹ ਜਾ ਰਿਹਾ ਕਿ ਖਸਤਾ ਹਾਲਾਤ ਜਿਹੜੇ ਸੀਗੇ ਪੁਲ ਦੇ, ਉਹ ਦਿਨ ਬ ਦਿਨ ਹੁੰਦੇ ਜਾ ਰਹੇ ਸੀਗੇ। ਤੇ ਤਸਵੀਰਾਂ ਦਿਖਾ ਦਈਏ, ਜਿਹੜਾ ਨਵਾਂ ਪੁਲ ਦੇ ਜਿਹੜਾ ਕੰਮ ਸ਼ੁਰੂ ਹੋ ਚੁੱਕਾ ਹੈ ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਕੰਮ ਨੂੰ ਹੋਰ ਤੇਜ਼ੀ ਫੜੂਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈ ਇਸ ਪੁਲ ਦਾ ਨਿਰਮਾਣ ਹੋਊਗਾ ਤੇ ਲੋਕਾਂ ਨੂੰ ਬੜੀ ਰਾਹਤ ਮਿਲੂਗੀ, ਕਿਉਂਕਿ ਜਿਹੜਾ ਹੈ ਡਬਲ ਲਾਈਨ ਪੁਲ ਬਣੇਗਾ, ਕਿਉਂਕਿ ਪਹਿਲਾਂ ਸਿੰਗਲ ਲਾਈਨ ਪੁਲ ਸੀਗਾ ਤੇ ਉਹ ਜਰਜਰ ਹਾਲਾਤਾਂ ਦੇ ਵਿੱਚ ਸੀ ਕਿ ਕਦੇ ਵੀ ਕੋਈ ਅਣਹੋਣੀ ਵਾਪਰ ਸਕਦੀ ਸੀ ਉਸ ਪੁਲ ਦੇ ਉੱਤੇ। ਤੇ ਲੋਹਾਰੇ ਵਾਲਾ ਪੁਲ ਹੁਣ ਨਵਾਂ ਰੂਪ ਲੈਣ ਜਾ ਰਿਹਾ ਤੇ ਜਿਸ ਦਾ ਕੰਮ ਬੜੀ ਤੇਜ਼ੀ ਦੇ ਨਾਲ ਚੱਲਦਾ ਪਿਆ। ਤੇ ਤਸਵੀਰਾਂ ਤੁਹਾਨੂੰ ਨਹਿਰ ਦੀਆਂ ਦਿਖਾ ਰਹੇ, ਜਿਸ ਦੇ ਵਿੱਚ ਇਸ ਦਾ ਕੰਮ ਤੇਜ਼ੀ ਦੇ ਨਾਲ ਕੀਤਾ ਜਾ ਰਿਹਾ ਤੇ ਲੋਕਾਂ ਨੂੰ ਵੀ ਬੜਾ ਹੁਣ ਰਾਹਤ ਮਿਲੇਗੀ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਡਬਲ ਲਾਈਨ ਪੁਲ ਹੋਵੇਗਾ ਤੇ ਟ੍ਰੈਫਿਕ ਦੀ ਸਮੱਸਿਆ ਜਿਹੜੀ ਅਕਸਰ ਆਉਂਦੀ ਸੀਗੀ, ਉਸ ਤੋਂ ਨਿਜਾਤ ਮਿਲੇਗੀ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲੁਧਿਆਣਾ ਦੇ ਲੋਹਾਰੇ ਵਾਲੇ ਪੁਲ ਦੀਆਂ, ਜਿਹੜਾ ਨਵਾਂ ਪੁਲ ਹੁਣ ਤਿਆਰ ਹੋ ਰਿਹਾ ਹੈ ਤੇ ਲੋਕ ਜਿਹੜੇ ਇਸ ਪੁਲ ਦੀ ਹੁਣ ਤਿਆਰ ਹੋਣ ਦੀ ਉਡੀਕ ਕਰਨਗੇ ਕਿ ਜਲਦ ਤੋਂ ਜਲਦ ਇਸ ਦਾ ਕੰਮ ਖਤਮ ਹੋਵੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਇਸ ਨੂੰ ਯੂਜ਼ ਕਰ ਸਕਣ। ਤੇ ਤਸਵੀਰਾਂ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਕੰਮ ਦਾ ਜਿਹੜਾ ਪੁਲ ਦਾ ਕੰਮ ਹੈ ਉਹ ਚੱਲਦਾ ਪਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਨੂੰ ਇਸ ਦੇ ਵਿੱਚ ਬੜੀ ਰਾਹਤ ਮਿਲੇਗੀ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, SMZ News, Ludhiana.